ਤਾਂ ਜੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਵੇਖਦੇ ਹਾਂ ਕਿ ਇਹ ਬੋਤਲ ਨੂੰ ਇਦਾਂ ਕੱਟ ਕੇ ਕੀ ਬਣਾਉਂਦੀ ਹੈਗੀ। ਬੋਤਲ ਦੀ ਕਟਿੰਗ ਕਰ ਲਈ ਇਦਾਂ ਨਾਲ ਉੱਪਰਲਾ ਤੇ ਥੱਲੜਾ ਹਿੱਸਾ ਜਿਹਾ, ਤੇ ਇਸ ਤੋਂ ਬਾਅਦ ਇਸ ਨੂੰ ਟੇਪ ਨਾਲ ਚਿਪਕਾ ਤਾ ਚੰਗੀ ਤਰ੍ਹਾਂ ਨਾਲ 2 ਲੀਟਰ ਵਾਲੀ ਬੋਤਲ ਨੂੰ ਕੱਟ ਕੇ। ਤੇ ਇਸ ਤੋਂ ਬਾਅਦ ਇਹ ਪਲਾਸਟਿਕ ਦਾ ਰੋਲ ਜਿਹਾ ਲਿਆਈ ਤੇ ਇਹਨੂੰ ਕੈਂਚੀ ਨਾਲ ਕੱਟਤਾ ਇਦਾਂ, ਤੇ ਇਹਦੇ ਸਿਰੇ ਜਿਹੜੇ ਕੱਟੇ ਸੀ ਸਿਰੇ ਉਹ ਮੋੜ ਤੇ, ਮੋੜ ਕੇ ਤੇ ਗਲੂ ਲਗਾ ਕੇ ਇਹਨੂੰ ਚਿਪਕਾ ਤਾ ਬੋਤਲ ਦੇ ਟੁਕੜੇ ਨੂੰ, ਮੂਹਰਲੇ ਹਿੱਸੇ ਨੂੰ ਦੋ ਟੁਕੜੇ ਚਿਪਕਾ ਤੇ ਇਸ ਤਰ੍ਹਾਂ ਨਾਲ। ਤੇ ਇਸ ਤੋਂ ਬਾਅਦ ਇਹ ਰੈੱਡ ਕਲਰ ਦਾ ਪੇਂਟ ਲਿਆਈ ਤੇ ਪੇਂਟ ਇਹਨੇ ਬਰੱਸ਼ ਦੀ ਮਦਦ ਨਾਲ ਚੰਗੀ ਤਰ੍ਹਾਂ ਪੇਂਟ ਮਾਰਤਾ। ਪੇਂਟ ਮਾਰਨ ਤੋਂ ਬਾਅਦ ਇਸ ਨੇ ਜਿਹੜੀ ਆ ਰੱਸੀ ਜਿਹੀ ਲਿਆਈ, ਜਿਹੜੀ ਬੋਰੀ ਦੀ ਰੱਸੀ ਹੁੰਦੀ ਹੈ ਬਰੀਕ, ਉਸ ਨੂੰ ਗਲੂ ਲਗਾ ਕੇ ਇੱਦਾਂ ਇਹ ਲਪੇਟ ਰਹੀ ਹੈ, ਰੋਲ ਕਰਤਾ ਇਹਨੇ ਚੰਗੀ ਤਰ੍ਹਾਂ ਨਾਲ, ਸਿਰੇ ਤੱਕ ਇਹ ਲਪੇਟੂਗੀ। ਤਾਂ ਇੱਦਾਂ ਇਹਨੇ ਥੋੜ੍ਹਾ ਕੁ ਲਪੇਟ ਕੇ ਅਤੇ ਇਸ ਤੋਂ ਬਾਅਦ ਇਹਨੇ ਰੈੱਡ ਕਲਰ ਦੀ ਪੱਛਮ ਜਿਹੀ ਲਗਾ ਤੀ। ਅੱਡ ਅੱਡ ਰੰਗ ਲਗਾ ਰਹੀ ਹੈ। ਪਹਿਲਾਂ ਉਹ ਲਾਈ ਰੱਸੀ ਅਤੇ ਇਸ ਤੋਂ ਬਾਅਦ ਰੈੱਡ ਕਲਰ ਦੀ ਬੈਂਤ ਜੀ, ਅਤੇ ਫਿਰ ਇਸ ਨੇ ਵਾਈਟ ਕਲਰ ਦੀ ਪੱਛਮ ਲਗਾ ਤੀ। ਇਸ ਤਰ੍ਹਾਂ ਨਾਲ ਇਹਨੇ ਬਣ ਕੇ ਤਿਆਰ ਕਰ ਲਈ ਸੁਰਾਹੀ ਜੀ। ਅਤੇ ਇਸ ਤੋਂ ਬਾਅਦ ਇਹ ਆਹ ਲੈ ਆਈ ਪੱਤੇ ਜਿਹੇ, ਪੱਤੇ ਜਿਹੇ ਬਣਾ ਕੇ ਕਾਗਜ਼ ਦੇ ਉੱਤੇ ਇਹਦੇ ਉਹੀ ਜਿਹੜੀ ਬੋਰੀ ਦੀ ਬਰੀਕ ਜਿਹੜੀ ਰੱਸੀ ਹੁੰਦੀ ਆ ਉਹਨੂੰ ਰੋਲ ਜਿਹਾ ਕਰਕੇ ਇੱਦਾਂ ਹੀ ਪੱਤੇ ਜਿਹੇ ਬਣਾ ਤੇ ਇਹਨੇ, ਰੱਸੀ ਉੱਤੇ ਲਪੇਟ ਦਿੰਦੀ ਹੈਗੀ ਗਲੂ ਲਗਾ ਕੇ। ਤਾਂ ਇੱਦਾਂ ਇਹਨੇ ਟਿੱਕੇ ਜਿਹੇ ਤਿਆਰ ਕਰ ਲਏ। ਟਿੱਕਿਆਂ ਨੂੰ ਜੋੜ ਕੇ ਇੱਦਾਂ ਇਹ ਸ਼ੇਪ ਤਿਆਰ ਕਰ ਲਈ ਇਹਨੇ, ਫੁੱਲ ਜਿਹਾ ਬਣਾ ਤਾ। ਵੇਖੋ, ਟਿੱਕੇ ਜਿਹੇ ਜੋੜ ਕੇ ਇਹਨੇ ਰੱਸੀ ਦੇ ਫੁੱਲ ਜਿਹਾ ਬਣਾ ਤਾ। ਇਸ ਤੋਂ ਬਾਅਦ ਡੱਕੇ 'ਤੇ ਪੇਪਰ ਰੋਲ ਕਰ ਲਿਆ। ਪੇਪਰ ਰੋਲ ਕਰਕੇ ਕੰਨੀਆਂ ਤੋਂ ਸਿਰੇ ਕੱਟ ਤੇ ਅਤੇ ਗਲੂ ਲਗਾ ਲਈ। ਗਲੂ ਲਗਾਉਣ ਤੋਂ ਬਾਅਦ ਇਹਨੇ ਰੈੱਡ ਕਲਰ ਦੀ ਪੱਛਮ ਲਪੇਟਤੀ। ਇਸ ਤਰ੍ਹਾਂ ਚੰਗੀ ਤਰ੍ਹਾਂ ਰੋਲ ਕਰਤੀ ਅਤੇ ਪੱਛਮ ਨੂੰ ਵਿਚਾਲੇ ਵੀ ਲਗਾ ਤਾ ਇਹਦੇ ਫੁੱਲ ਜਿਹੇ 'ਤੇ। ਇਸ ਤਰ੍ਹਾਂ ਨੇ ਫੁੱਲ ਜਿਹੇ ਤਿਆਰ ਕਰ ਲਏ। ਅਤੇ ਇਸ ਤੋਂ ਬਾਅਦ ਫਿਰ ਇਹ ਪੱਤੇ ਸ਼ੇਪ ਜਿਹੀ ਦੇ ਟਿੱਕੇ ਜਿਹੇ ਤਿਆਰ ਕਰ ਰਹੀ ਆ ਅਤੇ ਕੰਨੀਆਂ 'ਤੇ ਉਹੀ ਰੱਸੀ ਲਾ ਲਈ ਆ, ਬੋਰੀ ਦੀ ਜਿਹੜੀ ਬਰੀਕ ਰੱਸੀ ਹੁੰਦੀ ਆ, ਅਤੇ ਇੱਦਾਂ ਕਟਿੰਗ ਕਰਤੀ ਇਹਨੇ। ਅਤੇ ਇਸ ਤੋਂ ਬਾਅਦ ਗਰੀਨ ਰੰਗ ਦੀ ਪੱਛਮ ਲੈ ਕੇ ਇਹਨੇ ਅਤੇ ਉੱਤੇ ਇਹਦੇ ਪੱਤਾ ਜਿਹਾ ਬਣਾ ਤਾ। ਵੇਖੋ, ਲਾਈਨਾਂ ਜਿਹੀਆਂ ਲਗਾ ਤੀਆਂ ਬਹੁਤ ਸਾਰੇ ਪੱਤੇ ਜਿਹੇ। ਇਸ ਤੋਂ ਬਾਅਦ ਫਿਰ ਇਹ ਰੋਲ ਕਰਨ ਲੱਗ ਗਈ, ਜਿਹੜਾ ਪੇਪਰ ਜਿਹਾ ਸੀਗਾ ਉਹ 'ਤੇ ਰੱਸੀ ਰੋਲ ਕਰਤੀ ਅਤੇ ਇੱਦਾਂ ਇਹਨੇ ਵਿੰਗ ਜਿਹੇ ਪਾ ਤੇ ਰੱਸੀ ਵਿੱਚ। ਇਸ ਤਰ੍ਹਾਂ ਨਾਲ ਤੁਸੀਂ ਮੋੜ ਲੈਣੀ ਹੈਗੀ ਜਿਹੜੀ ਗੋਲ ਕੀਤੀ ਹੁੰਦੀ ਆ ਉਹ ਮੈਤ ਦੀ ਰੱਸੀ ਜੀ। ਅਤੇ ਇਸ ਤੋਂ ਬਾਅਦ ਜਿਹੜੀ ਸੁਰਾਹੀ ਜਿਹੀ ਤਿਆਰ ਕਰੀ ਸੀ ਬੋਤਲ ਦੀ ਲਪੇਟ ਕੇ ਉੱਤੇ ਇਹਦੇ ਜਿਹੜੇ ਸਾਰੇ ਡਿਜ਼ਾਈਨ ਤਿਆਰ ਕਰੇ ਸੀ ਪੱਤੇ ਪੁੱਤੇ ਅਤੇ ਫੁੱਲ ਲਗਾ ਦੇਣੇ, ਇੱਦਾਂ ਇਹਨਾਂ ਸ਼ੇਪ ਤਿਆਰ ਕਰਤੀ ਤਾਂ ਕਿ ਇਹਦੀ ਡੈਕੋਰੇਸ਼ਨ ਵਧੀਆ ਬਣ ਸਕੇ। ਵੇਖੋ ਕਿੰਨੀ ਸੋਹਣੀ ਬਣਾ ਤੀ ਇਹਨੇ। ਵੇਖੋ ਬੈਂਤ ਦੀ ਰੱਸੀ ਦੀ ਕਿੰਨੀ ਸੋਹਣੀ ਸੁਰਾਹੀ ਤਿਆਰ ਕਰ ਲਈ। ਉਹ ਵੇਖੋ, ਗੂੰਦ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਚਿਪਕਾ ਤੇ ਵੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਉੱਤੇ ਗਲੂ ਲਗਾ ਕੇ ਇਹਨੇ ਮੋਤੀ ਜਿਹੇ ਲਾ ਤੇ ਵਾਈਟ ਰੰਗ ਦੇ। ਤਾਂ ਵੇਖੋ ਕਿੰਨੀ ਬਹੁਤ ਸੋਹਣੀ ਤਿਆਰ ਕੀਤੀ ਹੈ। ਤਾਂ ਘਰੇ ਜ਼ਰੂਰ ਟਰਾਈ ਕਰਿਓ, ਲੱਗਦਾ ਹੀ ਨਹੀਂ ਵੀ ਲਿਆਂਦੀ ਆ ਕਿ ਘਰੇ ਬਣਾਈ ਆ। ਤਾਂ ਬਹੁਤ ਸੋਹਣੀ ਬਣਾਈ ਇਹਨੇ ਸੁਰਾਹੀ ਜੀ।